ਕਿ ਮਾਸਟਰ ਬਿੰਦਰ ਸਿੰਘ ਦਾ ਲੜਕਾ ਜਿਹੜਾ ਕਹਿੰਦਾ ਸੀ ਇੱਕ ਮੈਂ ਮਾਸਟਰ ਦਾ ਲੜਕਾ ਮੈਂ ਇੱਕ ਕਿਸਾਨ ਛੋਟੇ ਕਿਸਾਨ ਘਰ ਚ ਜੰਮਿਆ ਉਸ ਨੇ ਜਿਹੜਾ ਵਤੀਰਾ ਇਸ ਟਾਈਮ ਜਿਹੜਾ ਕੀਤਾ ਪਹਿਲੀ ਦਫਾ ਕਿ ਮੁੱਖ ਮੰਤਰੀ ਪੰਜਾਬ ਦਾ ਇੱਕ ਅਗਰੀਰੀਅਨ ਸੂਬਾ ਹੋਏ ਇੱਕ ਵਾਈ ਨਾਲ ਇੱਕ ਐਗਰੀਕਲਚਰ ਦਾ ਬੇਸ ਦਾ ਸੂਬਾ ਹੋਏ ਕਿਸਾਨ ਲੀਡਰਾਂ ਨੂੰ ਕਿਸਾਨਾਂ ਦੀ ਗੱਲ ਸੁਣਨ ਵਾਸਤੇ ਸੱਦਿਆ ਗਿਆ ਹੋਏ ਤੇ ਬਾਅਦ ਦੇ ਵਿੱਚ ਇੱਕ ਧੋਖਾ ਧੜੀ ਦੇ ਨਾਲ ਉਹਨਾਂ ਨੂੰ ਡਿਟੇਨ ਕਰ ਲੇ ਪੰਜਾਬ ਦੀ ਪੁਲਿਸ ਤੇ ਖਨੌਰੀ ਤੇ ਸ਼ੰਭੂ ਦੇ ਬਾਰਡਰ 'ਚ ਜਿਸ ਟੰਗ ਦੇ ਨਾਲ ਪਟਿਆਲਾ ਪੁਲਿਸ ਨੇ ਜ਼ਿਆਤੀਆਂ ਕੀਤੀਆਂ ਚੁੱਕਿਆ ਮੈਂ ਆਪਣੀ ਪਾਰਟੀ ਵੱਲੋਂ ਇੱਕ ਗੱਲ ਦਾ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ ਸਮੁੱਚੇ ਪੰਜਾਬੀ ਜਗਤ ਜਦੋਂ ਵਕਤ ਆਏਗਾ ਕਾਂਗਰਸ ਦੀ ਸਰਕਾਰ ਬਣੇਗੀ ਇਹਨਾਂ ਲੋਕਾਂ ਨੇ ਜਿਹੜੇ ਪੁਲਿਸ ਵਾਲਿਆਂ ਨੇ ਜ਼ਿਆਤੀਆਂ ਕੀਤੀਆਂ ਜਿਨ੍ਹਾਂ ਨੇ ਕੋਈ 150 ਤੇ ਟਰਾਲੀ ਚੋਰੀ ਕਰ ਮੈਨੂੰ ਹੈਰਾਨੀ ਦੀ ਗੱਲ ਬਜਾਏ ਕਿ ਅਸੀਂ ਕਿਸਾਨ ਵੀਰਾਂ ਨੂੰ ਪ੍ਰੋਟੈਕਸ਼ਨ ਦਈਏ ਬਜਾਏ ਕਿ ਅਸੀਂ ਇਹਨਾਂ ਦੀ ਕੋਈ ਮਦਦ ਕਰੀਏ ਜਿਹੜੀ ਇੰਨੀ ਆਤਮ ਹਤਿਆਵਾਂ ਹੋ ਰਹੀਆਂ ਨੇ ਅਸੀਂ ਟਰਾਲੀਆਂ ਚੋਰੀ ਚੋਰੀ ਟਰਨ ਲਾ ਪਏ ਤੇ ਪੁਲਿਸ ਰਲ ਕੇ ਕਰਾਇੀ ਤੇ ਇਹ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਤੇ ਉਹਨਾਂ ਦੇ ਸਹਿਯੋਗ ਵੀ ਕਰਾਣ ਟਰਾਲੀਆਂ ਚੋਰੀ ਹੋਈਆਂ ਮੰਜੇ ਚੋਰੀ ਹੋ ਗਏ ਬਿਸਤਰੇ ਚੋੱਕ ਕੇ ਲੈ ਗਏ ਸਿਲੰਡਰ ਚੋੱਕ ਕੇ ਲੈ ਗਏ ਏਸੀ ਚੋੱਕ ਕੇ ਲੈ ਗਏ ਪੱਖੇ ਚੋੱਕ ਕੇ ਲੈ ਗਏ ਤੇ ਡੀਜੀਪੀ ਪੰਜਾਬ ਨੂੰ ਵੀ تسلیم ਕਰਨਾ ਪਿਆ ਕਿ ਜਿਹੜਾ ਨੁਕਸਾਨ ਹੋਇਆ ਉਹਦੀ ਅਸੀਂ ਪਰਪਾਈ ਕਰਾਂਗੇ ਮੈਂ ਅੱਜ ਪੁੱਛਣਾ ਚਾਹਨਾ ਕੀ ਭਗਵੰਤ ਮਾਨ ਕੁਫਰੀ ਐਂਡ ਫੇਅਰ ਇਨਕੁਆਇਰੀ ਮੈਂ ਵਿਧਾਨ ਸਭਾ ਚ ਵੀ ਚੁੱਕਿਆ ਸੀ ਇਹਦੀ ਫਰੀ ਐਂਡ ਫੇਅਰ ਇਨਕੁਆਇਰੀ ਕਰਾਓਗੇ ਤੁਸੀਂ ਕਿੰਨਾ ਬੰਦਿਆਂ ਦੇ ਘਰਾਂ ਵਿੱਚੋਂ ਟਰਾਲੀਆਂ ਮੜੀਆਂ ਨੇ ਕੌਣ ਬੰਦੇ ਜ਼ਿੰਮੇਵਾਰ ਨੇ ਬੁੜਾ ਦੇ ਹਾਲਾਤ ਉਹਨਾਂ ਦੀ ਜਿਹੜੀ ਸਿਹਤ ਉਹ ਕ੍ਰਿਟੀਕਲ ਹੈ ਜਿਆਦਾ ਵਕਤ ਅਸੀਂ ਨਹੀਂ ਸੀ ਲਾਣਾ ਚਾਹਦੇ ਮੈਂ ਹਾਲਚਲ ਪੁੱਛਿਆ ਮੈਂ ਉਹਨਾਂ ਨੂੰ ਯਕੀਨ ਦਵਾ ਕਿ ਸਾਰਾ ਪੰਜਾਬ ਤੁਹਾਡੇ ਨਾਲ ਵਿਸ਼ੇਸ਼ ਤੌਰ ਕਾਂਗਰਸ ਪਾਰਟੀ ਤੁਹਾਡੇ ਨਾਲ ਹੈ ਇਸ ਸੰਘਰਸ਼ ਦੇ ਵਿੱਚ ਅਸੀਂ ਜਿੰਨਾ ਚਿਰ ਜਸਟਿਸ ਸਾਡੇ ਕਿਸਾਨਾਂ ਨੂੰ ਤੇ ਖੇਤ ਮਜ਼ਦੂਰਾਂ ਨੂੰ ਮਿਲੇਗੀ ਅਸੀਂ ਇਸ ਸੰਘਰਸ਼ ਦੇ ਵਿੱਚ ਇਹਨਾਂ ਦਾ ਸਾਥ ਦਾਲੀਵਾਲ ਸਾਹਿਬ ਦੇ ਹਾਲਾਤ ਬਹੁਤ ਹੀ ਕ੍ਰਿਟੀਕਲ ਨੇ ਬਹੁਤ ਜ਼ਿਆਦਾ ਕਮਜ਼ੋਰ ਹੋ ਚੁੱਕੇ ਹਨ 122 ਦਿਨ ਉਹਨਾਂ ਦਾ ਇਹ ਜਿਹੜਾ ਵਰਨ ਵਰਤ ਚੱਲਿਆ ਪਿਛਲੇ ਤਕਰੀਬਨ 10 ਦਿਨ ਉਹਨਾਂ ਨੇ ਜਿਹੜਾ ਪਾਣੀ ਨਹੀਂ ਪੀਤਾ ਉਹਦੇ ਨਾਲ ਜ਼ਿਆਦਾ ਪਰੇਸ਼ਾਨੀ ਉਕਤ ਬਾਰੇ ਤੇ ਉਸ ਟਾਈਮ ਵੀ ਯਾਦ ਹੋਏਗਾ ਜਦੋਂ ਖਲੋਰੀ ਬੋਰਡ ਤੇ ਬਿਠੇ ਸੀ ਮੈਂ ਉਥੇ ਵੀ ਆਇਆ ਉਸ ਟਾਈਮ ਅਜੇ ਉਸ ਤੋਂ ਤੇ ਆਈ ਦੀ ਸਿਹਤ ਦਾ ਬਹੁਤ ਜ਼ਿਆਦਾ ਫਰਕ ਮੇਰਾ ਖਰਚ ਬਹੁਤ ਜ਼ਿਆਦਾ ਮਿਨੀਮਮ 30 32 35 ਕਿਲੋ ਮੈਨੂੰ ਲੱਗਦਾ ਸੀ ਕਿ ਮੇਟਰ ਨਾਲ ਨਾਲ ਉਹ ਘਟ ਗਿਆ ਸਾਰਿਆਂ ਨੂੰ ਪਹਿਲੇ ਤੇ ਅਸੀਂ ਗੁਰਬਾਰਾ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਾਂਗੇ ਤੁਹਾਡਾ ਸਿਹਤ ਬਖਸ਼ਿਓ ਕੋ ਰਿਕਵਰ ਸ਼ੀਪ ਹੈ ਬੜੀ ਬੱਡੀ ਇਹਨਾਂ ਦੀ ਕੁਰਬਾਨੀ ਹੈ ਜਿਸ ਤਰ੍ਹਾਂ ਕੱਲ ਨੂੰ ਅਨੰਦਲ ਸੁਪਰੀਮ ਕੋਰਟ ਨੇ ਇਹ ਗੱਲ ਮੰਨੀ ਹੈ ਕਿ ਕਿਸਾਨਾਂ ਦੇ ਫਾਰਮਰਸ ਦੇ ਕੌਲਸ ਵਾਸਤੇ ਬਹੁਤ ਥੋੜੇ ਲੀਡਰ ਨੇ ਜਿਹੜਾ ਨੇ ਅਪੋਲਿਟਿਕਲ ਰਹਿ ਕੇ ਬਿਨਾਂ ਸਿਆਸਤ ਕੀਤੇ ਕਿਸਾਨਾਂ ਦੀ ਭੈਤਰੀ ਵਾਸਤੇ ਇੰਨਾ ਲੰਬਾ ਸਫਰ ਕੀਤਾ ਕੋ ਦੋ ਚੀਜ਼ਾਂ ਮੈਂ ਕਲੀਅਰ ਕਰਨਾ ਚਾਹਨਾ ਸਾਡੀ ਜਬਾਤ ਜਿਹੜੀ ਇੰਡੀਆ ਨੈਸ਼ਨਲ ਕਾਂਗਰਸ ਹੈ ਜਦੋਂ ਦੇ ਤੁਹਾਨੂੰ ਪਤਾ ਹੈ ਨਰਿੰਦਰ ਮੋਦੀ ਜੀ ਨੇ ਇੱਕ ਕਾਲੇ ਕਾਨੂੰਨ ਲਿਆਦੇ ਨੇ ਇੱਕ ਪਾਸੇ ਸਾਡੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਸੀ ਉਹ ਦਿੱਲੀ ਦੇ ਬਾਗਾਂ ਤੇ ਲੜੀਆਂ ਸੀ ਤੇ ਤੁਹਾਡਾ ਦਾਸ ਵੀ ਰਾਜ ਸਭਾ ਦਾ ਮੈਂਬਰ ਸੀ ਤੇ ਅੰਦਰ ਲੋਕ ਸਭਾ ਰਾਜ ਸਭਾ ਦੇ ਵਿੱਚ ਰਾਹੁਲ ਗਾਂਧੀ ਜੀ ਦੀ ਲੀਡਰਸ਼ਿਪ ਥੱਲੇ ਹੋਸਟ ਹੈ ਤੇ ਖੜਗੇ ਸਾਹਿਬ ਵੀ ਲੀਡਰਸ਼ਿਪ ਕਰਦੇ ਕਿਉਂਕਿ ਕਾਂਗਰਸੀ ਸਾਡੋਂ ਵੱਡੀ ਪੋਲਿਟਿਕਲ ਜਮਾਤ ਹੈ ਸੋ ਅਸੀਂ ਤਕਰੀਬਨ 13-14 ਪੋਲਿਟਿਕਲ ਜਮਾਤਾਂ ਨਾਲ ਲੈ ਕੇ ਮੈਨੂੰ ਯਾਦ ਹੈ ਇੱਕ ਵਾਰ ਇਹਨਾਂ ਨੇ ਆਪਣੀ ਮੌਕਾ ਪਾਰਲੀਮੈਂਟ ਬਾਹਰ ਲਾਈ ਸੀ ਜੰਤਰ ਮੰਤਰ ਤੇ ਉਹਦਾ ਮਤਲਬ ਸੀ ਕਿ ਪਾਰਲੀਮੈਂਟ ਦੇ ਵਿੱਚ ਤੇ ਸਾਡੀ ਇਹ ਗੱਲ ਨਹੀਂ ਕਰ ਦਿੰਦੇ ਇਹਨਾਂ ਨੇ ਤੋਂ ਉੱਦਣ 80 82 ਐਮਪੀ 14 ਪਾਰਟੀਆਂ ਦੇ ਰਾਹੁਲ ਗਾਂਧੀ ਜੀ ਦੀ ਲੀਡਰਸ਼ਿਪ ਅਸੀਂ ਸਾਰੇ ਹੁੰਦੇ ਅੰਦਰੂਨੀ ਸੰਘਰਸ਼ ਕੀਤਾ ਤੁਸੀਂ ਸਾਰਿਆਂ ਨੇ ਵੇਖਿਆ ਤੇ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਮੇਨੂੰ ਮੇਰੀ ਪਾਰਟੀ ਨੇ ਇਹਨਾਂ ਕਾਲੇ ਕਾਨੂੰਨਾਂ ਦੇ ਖਿਲਾਫ ਜਿਹੜਾ ਪਹਿਲਾ ਵਕੀਲ ਖੜਾ ਕੀਤਾ ਇਹਨਾਂ ਦੀ ਗੱਲ ਕਰਨ ਵਾਸਤੇ ਤੁਹਾਡੇ ਦਾਸ ਲੋਖੜੇ ਤੇ ਮੈਂ ਬੋਲਦੇ ਹਦੋਂ ਪਹਿਲੀ ਗੱਲ ਇਹ ਕਹੀ ਸੀ ਕਿ ਲਿੰਦਰ ਮੋਦੀ ਜੀ ਅਸੀਂ ਕਿਸਾਨਾਂ ਦੇ ਲੜਕੇ ਆ ਬੱਚੇ ਆਂ ਕਿਸਾਨ ਪਰਿਵਾਰ ਵਿੱਚ ਸਾਡਾ ਜਨਮ ਹੋਇਆ ਹੈ ਇਹ ਜਿਹੜੇ ਤੁਸੀਂ ਲੈ ਕੇ ਆਏ ਹੋ ਬਿੱਲ ਇਹ ਕਿਸਾਨਾਂ ਦੇ ਮੌਤ ਦੇ ਵਾਰੰਟ ਨੇ ਕਿ ਤੁਸੀਂ ਸਮਝਦੇ ਹੋ ਕਿ ਕਿਸਾਨਾਂ ਦੇ ਬੇਟੇ ਜਿਹੜੇ ਨੇ ਉਹ ਇਹਨਾਂ ਮੌਤ ਦੇ ਵਾਰੰਟਾਂ ਤੇ ਸਾਈਨ ਕਰਨ ਤੋਂ ਨਹੀਂ ਕਰਵਾ। ਉਹੀ ਚੀਜ਼ ਲੰਬਾ ਸੰਘਰਸ਼ ਚੱਲਿਆ 700 750 ਤੋਂ ਵੱਧ ਸੂਬਚੇ ਹਿੰਦੋਸਤਾਨ ਜਿਹਦੇ ਵਿੱਚ ਮジョਰਿਟੀ ਪੰਜਾਬ ਦੇ ਸਾਡੇ ਕਿਸਾਨ ਭਰਾ ਸੀ ਸੰਘਰਸ਼ ਦੇ ਵਿੱਚ ਉਹਨਾਂ ਨੇ ਆਪਣੀਆਂ ਮਹਾਨ ਕੁਰਬਾਨੀਆਂ ਦਿੱਤੀਆਂ ਢਾਲੇ ਕਾਨੂੰਨ ਨਰਿੰਦਰ ਮੋਦੀ ਨੂੰ ਵਾਪਸ ਲੈਣੇ ਪਏ ਉਸ ਤੋਂ ਬਾਅਦ ਹੋਣਾ ਜਿਹੜਾ ਸੰਘਰਸ਼ ਚੱਲਿਆ ਇਹਦੇ ਵਿੱਚ ਸਾਨੂੰ ਬਹੁਤ ਵੱਡਾ ਇਸ ਗੱਲ ਦਾ ਅਫਸੋਸ ਹੈ ਕਿ ਮਾਸਟਰ ਬਿੰਦਰ ਸਿੰਘ ਦਾ ਲੜਕਾ ਜਿਹੜਾ ਕਹਿੰਦਾ ਸੀ ਇੱਕ ਮੈਂ ਮਾਸਟਰ ਦਾ ਲੜਕਾ ਮੈਂ ਇੱਕ ਕਿਸਾਨ ਛੋਟੇ ਕਿਸਾਨ ਘਰ ਚ ਜੰਮਿਆ ਉਸ ਨੇ ਜਿਹੜਾ ਵਤੀਰਾ ਇਸ ਟਾਈਮ ਜਿਹੜਾ ਕੀਤਾ ਪਹਿਲੀ ਦਫਾ ਕਿ ਮੁੱਖ ਮੰਤਰੀ ਪੰਜਾਬ ਦਾ ਇੱਕ ਅਗਰੀਰੀਅਨ ਸੂਬਾ ਹੋਏ ਇੱਕ ਵਾਈ ਨਾਲ ਇੱਕ ਐਗਰੀਕਲਚਰ ਦਾ ਬੇਜਸਤਾ ਸੂਬਾ ਹੋਏ ਕਿਸਾਨ ਲੀਡਰਾਂ ਨੂੰ ਕਿਸਾਨਾਂ ਦੀ ਗੱਲ ਸੁਣਨ ਵਾਸਤੇ ਸੱਦਿਆ ਗਿਆ ਹੋਏ ਤੇ ਬਾਅਦ ਦੇ ਵਿੱਚ ਇੱਕ ਧੋਖਾਧੜੀ ਦੇ ਨਾਲ ਉਹਨਾਂ ਨੂੰ ਡਿਟੇਨ ਕਰ ਲੇ ਪੰਜਾਬ ਦੀ ਪੁਲਿਸ ਤੇ ਖਨੌਰੀ ਤੇ ਸ਼ੰਭੂ ਦੇ ਬਾਰਡਰਾਂ ਜਿਸ ਟੰਗ ਦੇ ਨਾਲ ਪਟਿਆਲਾ ਪੁਲਿਸ ਨੇ ਜ਼ਿਆਤੀਆਂ ਕੀਤੀਆਂ ਚੁੱਕਿਆ ਮੈਂ ਆਪਣੀ ਪਾਰਟੀ ਵੱਲੋਂ ਇੱਕ ਗੱਲ ਦਾ ਤੁਹਾਨੂੰ ਯਕੀਨ ਦਿਵਾਉਣਾ ਚਾਹਨਾ ਸਮੁੱਚੇ ਪੰਜਾਬੀ ਜਗਤ ਜਦੋਂ ਵਕਤ ਆਏਗਾ ਕਾਂਗਰਸ ਦੀ ਸਰਕਾਰ ਬਣੇਗੀ ਇਹਨਾਂ ਲੋਕਾਂ ਨੇ ਜਿਹੜੇ ਪੁਲਿਸ ਵਾਲਿਆਂ ਨੇ ਜ਼ਿਆਤੀਆਂ ਕੀਤੀਆਂ ਜਿਨ੍ਹਾਂ ਨੇ ਕੋਈ 150 ਤੇ ਟਰਾਲੀ ਚੋਰੀ ਚੱਲੀ ਮੈਨੂੰ ਹੈਰਾਨੀ ਦੀ ਗੱਲ ਵਜਾਏ ਕਿ ਅਸੀਂ ਕਿਸਾਨ ਵੀਰਾਂ ਨੂੰ ਪ੍ਰੋਟੈਕਸ਼ਨ ਦਈਏ ਵਜਾਏ ਕਿ ਅਸੀਂ ਇਹਨਾਂ ਦੀ ਕੋਈ ਮਦਦ ਕਰੀਏ ਜਿਹੜੀ ਇੰਨੀ ਆਤਮ ਅਤਿਆਵਾ ਹੋ ਰਹੀਆਂ ਨੇ ਅਸੀਂ ਟਰਾਲੀਆਂ ਚੋਰੀ ਚੋਰੀ ਕਰਨ ਲੱਪੇ ਤੇ ਪੁਲਿਸ ਰਲ ਕੇ ਕਰਾਇੀ ਤੇ ਇਹ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਤੇ ਉਹਨਾਂ ਦੇ ਸਹਿਯੋਗ ਵੀ ਕਰਾਣ ਟਰਾਲੀਆਂ ਚੋਰੀ ਹੋਈਆਂ ਮੰਜੇ ਚੋਰੀ ਹੋ ਗਏ ਬਿਸਤਰੇ ਚੋੱਕੇ ਲੈ ਗਏ ਸਿਲੰਡਰ ਚੋੱਕੇ ਲੈ ਗਏ ਏਸੀ ਚੋੱਕੇ ਲੈ ਗਏ ਪੱਖੇ ਚੋੱਕੇ ਲੈ ਗਏ ਤੇ ਡੀਜੀਪੀ ਪੰਜਾਬ ਨੂੰ ਵੀ تسلیم ਕਰਨਾ ਪਿਆ ਕਿ ਜਿਹੜਾ ਨੁਕਸਾਨ ਹੋਇਆ ਉਹਦੀ ਅਸੀਂ ਪਰਪਾਈ ਕਰਾਂਗੇ ਮੈਂ ਅੱਜ ਪੁੱਛਣਾ ਚਾਹੁੰਦਾ ਕੀ ਭਗਵੰਤ ਮਾਨ ਕੁਫਰੀ ਐਂਡ ਫ੍ਰੀ ਇਨਕੁਆਰੀ ਮੈਂ ਵਿਧਾਨ ਸਭਾ ਚ ਵੀ ਚੁੱਕਿਆ ਸੀ ਇਹਦੀ ਫ੍ਰੀ ਐਂਡ ਫ੍ਰੀ ਇਨਕੁਆਰੀ ਕਰਾਉਗਾ ਤੁਸੀਂ ਕਿੰਨਾ ਬੰਦਿਆਂ ਦੇ ਘਰਾਂ ਵਿੱਚੋਂ ਟਰਾਲੀਆਂ ਮਿਲੀਆਂ ਨੇ ਕੌਣ ਬੰਦੇ ਜ਼ਿੰਮੇਵਾਰ ਨੇ ਇੱਕ ਦਿਨ ਦਿਹਾੜੇ ਡਕਾਈਂਟੀ ਇੱਕ ਦਿਨ ਦਿਹਾੜੇ ਚੋਰੀ ਜੇ ਸਾਡਾ ਕਿਸਾਨ ਮਹਿਫੂਜ਼ ਨਹੀਂ ਹੋਵੇਗਾ ਜੇ ਸਾਡਾ ਖੇਤ ਮਜ਼ਦੂਰ ਮਹਿਫੂਜ਼ ਨਹੀਂ ਜੇ ਉਹਦਾ ਮਾਲ ਮਹਿਫੂਜ਼ ਨਹੀਂ ਤੇ ਪੰਜਾਬ ਕਿਸਾਂ ਮਹਿਫੂਜ਼ ਹੋ ਸਕਦਾ ਅਗਲੀ ਗੱਲ ਮੈਂ ਤੁਹਾਨੂੰ ਖੀਰ ਤੇ ਕਹਿਣਾ ਚਾਹੁੰਦਾ ਬਜਟ ਆਇਆ ਹੈ ਕਿ ਗੁਰਦਰ ਦੇ ਦੱਸੋ ਯਾ ਮਾਲਵਾ ਨਹਿਰ ਜਿਹੜੀ ਸਾਰੇ ਮਾਲਵੇ ਦੇ ਵਿੱਚ ਪਾਣੀ ਦੇਣਾ ਸੀ ਪਾਣੀ ਪਹਚਾਣਾ ਸੀ ਟੈਲਰ ਉਹਦਾ ਨਾਮੋ ਨਿਸ਼ਾਨ ਹੀ ਨਹੀਂ ਹਰ ਸਾਲ ਇੱਕ ਵੱਡਾ ਝੂਠ ਬੋਲਦੇ ਨੇ ਅਗਲਾ ਸਾਲ ਬੀਤੇ ਨੇ ਤੇ ਪਿਛਲਾ ਝੂਠ ਛੱਡ ਦੇਂਦੇ ਅਗਲਾ ਇੱਕ ਹੋਰ ਫੜ ਲੈਂਦੇ ਤੀਜੇ ਸਾਲ ਆ ਕੇ ਹੁਣ ਨਸ਼ੇ ਚੇਤੇ ਹੋ ਗਏ ਮੈਂ ਤੇ ਇੱਕ ਇੱਕ ਗੱਲ ਕਹੀ ਕਿ ਕੇਜਰੀਵਾਲ ਸਾਹਿਬ ਪਹਿਲੇ ਆਪਣੇ ਮੁੱਖ ਮੰਤਰੀ ਨੂੰ ਤਾਂ ਨਸ਼ਾ ਮੁਕਤ ਕਰ ਲੋ ਪੰਜਾਬ ਚ ਤਾਂ ਹੀ ਨਸ਼ਾ ਮੁਕਤ ਸੂਬਾ ਹੋਏਗਾ ਜਿਹੜਾ ਤੁਹਾਡਾ ਮੁੱਖ ਮੰਤਰੀ ਉਹ ਅਜੇ ਤੱਕ ਨਸ਼ਾ ਮੁਕਤ ਨਹੀਂ ਹੋਇਆ ਜੀ ਤੁਸੀਂ ਮੈਨੂੰ ਦੱਸੋ ਤੁਸੀਂ ਵੇਖੋ ਇਹ ਸਾਰੇ ਕਿਸ ਕਿਸਮ ਦੇ ਹਾਲਾਤ ਪੰਜਾਬ 'ਚ ਬਣੇ ਨੇ ਕਿਸੇ ਦੀ ਜ਼ਿੰਦਗੀ ਕਿਸੇ ਦਾ ਕਾਰੋਬਾਰ ਮਹਿਫੂਜ਼ ਨਹੀਂ ਪੰਜਾਬ ਪੁਲਿਸ ਇੱਕ ਪੁਲਿਸ ਸਟੇਟ ਬਣ ਕੇ ਰਹਿ ਗਈ ਕਿਸੇ ਆਦਮੀ ਦੀ ਤੁਸੀਂ ਵੇਖਿਆ ਇਸੇ ਸ਼ਹਿਰ ਦੇ ਵਿੱਚ ਇੱਕ ਸਰਵਿੰਗ ਕਰਨਲ ਦੇ ਨਾਲ ਚੁੱਕ ਜਿਨ੍ਹਾਂ ਨੇ ਕੀਤਾ ਸਾਡੇ ਕਿਸਾਨਾਂ ਨੇ ਇਹਨਾਂ ਜ਼ਿਲ੍ਹਿਆਂ ਦੇ ਬਾਰਡਰਾਂ ਤੇ ਕੀ ਕੋਝ ਕੀਤੀ कि ਅਸੀਂ ਇਹਨਾਂ ਤੋਂ ਆਸ ਉਮੀਦ ਕਰ ਸਕਦੇ ਹਾਂ ਸੋ ਮੈਂ ਢੱਲੇਵਾਲ ਸਾਹਿਬ ਨਾਲ 5-7 ਮਿੰਟ ਹੀ ਲਗਾਏ ਨੇ ਕਿਉਂਕਿ ਮੈਂ ਵੇਖਿਆ ਕਿ ਉਹਨਾਂ ਦੇ ਹਾਲਾਤ ਉਹਨਾਂ ਦੀ ਜਿਹੜੀ ਸਿਹਤ ਹੈ ਉਹ ਕ੍ਰਿਟੀਕਲ ਹੈ ਜਿਆਦਾ ਵਕਤ ਅਸੀਂ ਨਹੀਂ ਸੀ ਲਾਣਾ ਚਾਹੁੰਦੇ ਮੈਂ ਹਾਲਚਲ ਪੁੱਛਿਆ ਮੈਂ ਉਹਨਾਂ ਨੂੰ ਯਕੀਨ ਦਵਾਇਆ ਕਿ ਸਾਰਾ ਪੰਜਾਬ ਤੁਹਾਡੇ ਨਾਲ ਵਿਸ਼ੇਸ਼ ਤੌਰ ਕਾਂਗਰਸ ਪਾਰਟੀ ਤੁਹਾਡੇ ਨਾਲ ਹੈ ਇਸ ਸੰਘਰਸ਼ ਦੇ ਵਿੱਚ ਅਸੀਂ ਜਿੰਨਾ ਚਿਰ ਜਸਟਿਸ ਸਾਡੇ ਕਿਸਾਨਾਂ ਨੂੰ ਤੇ ਖੇਤ ਮਜ਼ਦੂਰਾਂ ਨੂੰ ਮਿਲੇਗੀ ਅਸੀਂ ਇਸ ਗਸ਼ਤ ਦੇ ਵਿੱਚ ਇਹਨਾਂ ਦਾ ਸਾਥ ਕਾਂਗਰਸ ਸਰਕਾਰ ਵੱਲੋਂ ਤੇ ਮੁਆਵਜ਼ਾ ਮਿਲੂਗਾ ਸਾਰਾ ਜਿੰਨਾ ਤੁਸੀਂ ਕਹਿੰਦੇ ਜੇ ਕਾਂਗਰਸ ਸਰਕਾਰ ਦੀ ਗੱਲ ਨਹੀਂ ਮੁਆਵਜ਼ਾ ਕਿਹੜੀ ਗੱਲ ਚੋਰੀ ਆ ਗਈਆਂ ਉਹਨਾਂ ਦੀ ਚੋਰੀ ਕੋ ਮੈਂ 1 ਮਿੰਟ ਤੁਸੀਂ 2 ਮਿੰਟ ਜੇ ਇਹ ਨਹੀਂ ਕਰਨਗੇ ਤੇ ਚੋਰਾਂ ਦੀ ਰੈਸ਼ ਉਸ ਟਾਈਮ ਤੇ ਇਨਵੈਸਟੀਗੇਸ਼ਨ ਹੋਏਗੀ ਇਨਵੈਸਟੀਗੇਸ਼ਨ ਹੋਊ ਕਿ ਜਿੰਨਾ ਜਿੰਨਾ ਦੇਖੋ ਕੋਈ ਸੇ ਟਰਾਲੀਆਂ ਲੱਭ ਪਈਆਂ ਨੇ ਕੁਝ ਮਾਲ ਤੇ ਬਰਾਮਦ ਹੋ ਗਿਆ ਪਬਲਿਕ ਪ੍ਰੈਸ਼ਰ ਵਿਧਾਨ ਸਭਾ ਦਾ ਰੌਲਾ ਜਿਹੜਾ ਰਹਿ ਗਿਆ ਹੋਏਗਾ ਫਰੈਸ਼ ਇਹਦਾ ਮੈਂ ਤੁਹਾਨੂੰ ਇੱਕ ਗੱਲ ਦਾ ਯਕੀਨ ਦਿਵਾਉਣਾ ਚਾਹਨਾ ਇਨਕੁਆਰੀ ਨਵੇਂ ਸਿਰੇ ਹੋਏਗੀ ਜਿਹੜੇ ਹੋਰ ਬਾਕੀ ਖੱਬੇ ਸੱਜੇ ਬੰਦਿਆਂ ਦੇ ਨਾਂ ਜਿਹੜੇ ਅਸਲ ਲੋਕ ਨੇ ਜਿਨ੍ਹਾਂ ਨੇ ਚੋਰੀ ਕੀਤੀ ਤੇ ਜਿਹੜੇ ਪੁਲਿਸ ਵਾਲਿਆਂ ਨੇ ਚੋਰੀ ਕਰਵਾਈ ਉਹਨਾਂ ਨੂੰ ਅਸੀਂ 100% ਉਸ ਇਨਕੁਆਰੀ ਤੋਂ ਬਾਅਦ ਕੇਸ ਦੇ ਵਿੱਚ ਲੈ ਕੇ ਆਵਾਂਗੇ ਇਹ ਮੇਰੀ ਬਚਨ ਬੱਤਾ ਸੁਚੇ ਸਰ ਮੁੱਖ ਮੰਤਰੀ ਵੀ ਚੁੱਪ ਨੇ ਇਸ ਪੂਰੀ ਗੱਲ ਤੇ ਤੁਸੀਂ ਦਾ ਮੁੱਦਾ ਚੱਕਿਆ ਤਾਂ ਬੋਲ ਨਹੀਂ ਰਹੇ ਕੋ ਗੱਲ ਐ ਇਸ ਤਨਾ ਮੁੱਖ ਮੰਤਰੀ ਸਾਹਿਬ ਇਸ ਟਾਈਮ ਉਹਨਾਂ ਨੇ ਉਹਨਾਂ ਦੇ ਕੰਨ ਵੀ ਬੰਦ ਨੇ ਤੇ ਅੱਖਾਂ ਵੀ ਬੰਦ ਕੋਤ ਇੱਕ ਬਕਾਇਦਾ ਤੌਰ ਇੱਕ ਜਿਸਾਂ ਕਿਹਾ ਹੀ ਜਾਂਦਾ ਕਿ ਜਿਸ ਮੁੱਖ ਮੰਤਰੀ ਦੀਆਂ ਲੱਤਾਂ ਦੇ ਬਾਵਾਵਾਂ ਭਨ ਲੀਆਂ ਜਾਂ ਇੱਕ ਬਖੋਟਾ ਰਹਿ ਕੇ ਰਹਿ ਗਿਆ ਸਾਰੀਆਂ ਪਾਵਰ ਜੇਜਰੀਵਾਲ ਕੋ ਸਾਰੀਆਂ ਬਦਲੀਆਂ ਅੱਜ ਜੋ ਕੁਝ ਹੋ ਰਹੀਆਂ ਨੇ ਜਿੰਨੀਆਂ ਪਾਵਰਸ ਨੇ ਜਿੰਨੀ ਲੁੱਟ ਖੋਟ ਹੋ ਰਹੀ ਹੈ ਉਹਦੇ ਵਿੱਚ ਕੇਜਰੀਵਾਲ ਦੀ ਟੀਮ ਕਰ ਰਹੀ ਹੈ ਤੇ ਭਗਵੰਤੂ ਵੀ ਕਿਉਂਕਿ ਪੰਜਾਬ ਦਾ ਪੰਜਾਬ ਨੂੰ ਅਸੀਂ ਵਿਸ਼ਵਾਸ ਦੇ ਦੋਆਇਆ ਸੀ ਕਿ ਅਸੀਂ ਇੱਕ ਇਨਕਲਾਬ ਲੈ ਕੇ ਆਵਾਂਗੇ ਫਰਜ਼ੀ ਇਨਕਲਾਬੀਆਂ ਦੇ ਤੁਸੀਂ ਇਹਨਾਂ ਦਾ ਚਿਹਰਾ ਵੇਖ ਹੀ ਲਿਆ ਤੁਹਾਡੇ ਸਾਹਮਣੇ ਹੈ ਕਿਸੇ ਇੱਕ ਵਰਗ ਦੇ ਹਨ ਜੇ ਕਿਸਾਨ ਦੇ ਹਨ ਕਿਉਂਕਿ ਇਹੀ ਕਿਸਾਨ ਯੂਨੀਅਨਸ ਨੇ ਜਿਨ੍ਹਾਂ ਨੇ ਇਹਨਾਂ ਨੂੰ ਰਾਜ ਚ ਲੈ ਕੇ ਆ ਤੇ ਜੇ ਇਹਨਾਂ ਨਾਲੇ ਕੰਮ ਕਰ ਸਕਦੇ ਹੋਰ ਪੌਂਡ ਕੀ ਇਹਨਾਂ ਤੇ ਕੀ ਅਸਬੀਤ ਕਰਸਾ ਬਹੁਤ ਬਹੁਤ ਧੰਨਵਾਦ ਜੀ